Gurbani Katha Chamatkar channel subscribe ਕਰ ਲਿਓ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸੋ ਅੱਜ ਆਪਾਂ ਗੱਲ ਕਰਾਂਗੇ ਚਮਕੀਲੇ ਨਾਲ ਜੋ ਸਿੰਘਾਂ ਨੇ ਉਸ ਅਖਾੜੇ 'ਚ ਸਟੇਜ ਤੇ ਕੀਤਾ ਸੀ, ਉਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਸੋ ਮੈਂ ਬੇਨਤੀਆਂ ਕੁਝ ਕੁ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਵੇਂ ਹੀ ਕਾਫੀ ਦਿਨ ਬੀਤ ਗਏ ਨੇ, ਅਮਰ ਸਿੰਘ ਚਮਕੀਲਾ ਜੋ ਇੱਕ ਗਾਇਕ ਸੀ, ਮਾਰਿਆ ਗਿਆ ਸੀ 1988 ਦੇ ਵਿੱਚ, ਉਸ ਦਾ ਕਤਲ ਕੀਤਾ ਗਿਆ ਸੀ ਤੇ ਆਖਰ ਉਸ ਦੇ ਕਤਲ ਨੂੰ ਲੈ ਕੇ ਅੱਜ ਨਵੀਂ ਚਰਚਾ ਛਿੜ ਗਈ ਹੈ। ਕਿੰਨੇ ਸਾਲ ਹੋ ਗਏ, ਮੈਂ ਬੇਨਤੀ ਕਰਾਂ 38 39 ਸਾਲ ਹੋ ਗਏ, ਅੱਜ ਦੁਬਾਰਾ ਤੋਂ ਚਰਚਾ ਛਿੜੀ ਹੋਈ ਹੈ। ਤੇ ਸਭ ਤੋਂ ਵੱਡੀ ਗੱਲ ਕੀ ਹੈ, ਉਹਨਾਂ ਸਿੰਘਾਂ ਨੂੰ ਬਦਨਾਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਜਿਨ੍ਹਾਂ ਸਿੰਘਾਂ ਨੇ ਉਸ ਨੂੰ ਮਾਰਿਆ ਸੀ। ਮੈਂ ਬੇਨਤੀ ਕਰਦੇ ਹਾਂ ਸੁਖਦੇਵ ਸਿੰਘ ਸੋਢੀ, ਗੁਰਦੀਪ ਸਿੰਘ ਦੀਪ ਹੇਰਾਂ, ਜਿਨ੍ਹਾਂ ਨੇ ਚਮਕੀਲੇ ਦਾ ਸੋਧਾ ਲਾਇਆ ਸੀ। ਸਾਡੇ ਨਾ ਕੁਝ ਅਨਪੜ੍ਹ ਲੋਕ, ਪੜ੍ਹੇ ਲਿਖੇ ਅਨਪੜ੍ਹ ਬੁੱਝੜ ਲੋਕ, ਇੱਕ ਫਿਲਮ ਜਿਹੀ ਆਈ ਆ ਹੁਣ, ਉਹਦੇ ਬਾਇਓਪਿਕ ਬਣੀ ਹੈ, ਤੇ ਸਾਡੇ ਲੋਕ ਪਤਾ ਹੈ ਕਿ ਉਹ ਮੈਂ ਉਹਨਾਂ ਨੂੰ ਸਿੰਘ ਨਹੀਂ ਮੰਨਦਾ ਜੀ ਜਿਨ੍ਹਾਂ ਨੇ ਚਮਕੀਲਾ ਮਾਰਤਾ, ਮੈਂ ਉਹਨਾਂ ਨੂੰ ਮੈਂ ਬਾਈ ਅਮਰ ਰਹੇ, ਬਾਈ ਐਂ ਰਹੇ। ਮੈਂ ਬੇਨਤੀ ਕਰਾਂ, ਠੀਕ ਹੈ ਦੁੱਖ ਹੈ, ਮਰ ਗਿਆ, ਉਹਨੂੰ ਮਾਰਤਾ, ਬਹੁਤ ਦੁੱਖ ਹੈ ਜੀ ਮਨ ਨੂੰ, ਅਸੀਂ ਨਿਖੇਧੀ ਕਰਦੇ ਹਾਂ ਇਸ ਚੀਜ਼ ਦੀ। ਚਲੋ ਉਹ ਸਮਾਂ ਸੀ, ਉਹ ਲੰਘ ਗਿਆ ਸਮਾਂ। ਤੇ ਮੈਂ ਬੇਨਤੀ ਕਰਾਂ ਜੋ ਉਹਦੇ ਗਾਣੇ ਸੀ, ਚਲੋ ਠੀਕ ਹੈ ਉਹਨੇ ਕੁਝ ਧਾਰਮਿਕ ਵੀ ਗਾਏ, ਪਰ ਅਸਲ ਦੇ ਵਿੱਚ ਉਹਦੇ ਵਿੱਚ ਹੰਕਾਰ ਸੀ। ਔਰ ਦੂਜੀ ਗੱਲ ਇਹ ਹੈ, ਜਿਹੜੇ ਉਹਨੂੰ ਕਹਿੰਦੇ ਆ ਨਾ ਵੀ ਉਹ ਵਧੀਆ ਬੰਦਾ ਸੀ, ਉਹ ਜਿੰਦਾਬਾਦ ਰਹੇ ਜੀ, ਅਮਰ ਰਹੇ, ਠੀਕ ਹੈ ਜਿੰਦਾਬਾਦ ਕਹੋ, ਅਮਰ ਰਹੇ, ਪਰ ਜਿਹੜੇ ਸਿੰਘਾਂ ਨੂੰ ਗਾਲਾਂ ਕੱਢਦੇ ਆ, ਜਿਹੜੇ ਕਹਿੰਦੇ ਆ ਜੀ ਉਹਨਾਂ ਨੇ ਮਾਰਤਾ ਜੀ, ਮੈਂ ਉਹਨਾਂ ਨੂੰ ਸਿੰਘ ਨਹੀਂ ਮੰਨਦਾ, ਮੈਂ ਬੇਨਤੀ ਕਰਾਂ ਜਿਹੜੇ ਉਹਦੇ ਗਾਣੇ ਆ ਨਾ ਚੰਗੀ ਤਰ੍ਹਾਂ ਚੱਕਵੇਂ ਚੱਕਵੇਂ ਚੋਂਦੇ ਚੋਂਦੇ ਜੇ, ਉਹ ਆਪਣੀ ਮਾਂ ਨੂੰ, ਆਪਣੀ ਭੈਣ ਨੂੰ ਕੋਲ ਬਿਠਾ ਕੇ ਸੁਣਾ ਦਿਓ। ਜੇ ਉਹ ਸੁਣ ਗਈਆਂ ਤੇ ਅਸੀਂ ਮੰਨ ਲਾਂਗੇ ਵੀ ਹਾਂ ਵਾਕਈ ਉਹ ਅਮਰ ਰਹੇ, ਉਹ ਬਿਲਕੁਲ ਹੈ, ਉਹ ਸਾਰਾ ਕੁਝ ਹੈ, ਉਹ ਸਹੀ ਹੈ। ਮੈਂ ਇੱਥੇ ਤਾਂ ਕਰਕੇ ਬੇਨਤੀ ਕਰਾਂ, ਮੈਂ ਕਈ ਦਿਨਾਂ ਤੋਂ ਸੁਣ ਰਿਹਾ, ਮੈਨੂੰ ਬਹੁਤ ਸਾਰੀਆਂ ਵੀਡੀਓਜ਼ ਵੇਖੀਆਂ, ਬੜੇ ਲੋਕਾਂ ਦੇ ਫੋਨ ਵੀ ਆਏ, ਭਾਈ ਸਾਹਿਬ ਜੀ ਐਂ ਹੋ ਗਿਆ ਜੀ, ਇਹ ਹੋ ਗਿਆ, ਆਹ ਕਰਤਾ। ਮੈਂ ਹੈਰਾਨ ਹੋਇਆ ਵੀ ਸਾਡੇ ਲੋਕ ਕਿੱਧਰ ਨੂੰ ਤੁਰੇ ਜਾ ਰਹੇ ਆ। ਮੈਂ ਇਹ ਨਹੀਂ ਕਹਿੰਦਾ ਵੀ ਵਧੀਆ ਹੋ ਗਿਆ ਉਹ ਮਾਰਦਾ, ਨਹੀਂ, ਮਾੜਾ ਹੋਇਆ, ਪਰ ਉਹ ਸਮੇਂ ਦੀ ਘਟਨਾ ਸੀ। ਅਸਲ ਦੇ ਵਿੱਚ ਉਹ ਘਟਨਾਕ੍ਰਮ ਕੁਝ ਹੋਰ ਸੀ, ਪਰ ਇੱਕ ਨਕਲੀ ਲੋਕਾਂ ਨੇ ਸਿੰਘਾਂ ਨੂੰ ਬਦਨਾਮ ਕਰਨ ਦੇ ਲਈ, ਲਹਿਰਾਂ ਨੂੰ ਬਦਨਾਮ ਕਰਨ ਦੇ ਲਈ ਉਹਨੂੰ ਭੜਕਾਇਆ, ਉਹਨੂੰ ਮਾਰਿਆ। ਤੇ ਬਹੁਤੇ ਇਹੋ ਜਿਹੇ ਲੋਕ ਤੁਹਾਡੇ ਚੋਂ ਜਾਣਦੇ ਨਹੀਂ ਹੋਣੇ, ਬੁੱਢੜ ਲੋਕ, ਜਿਨ੍ਹਾਂ ਨੇ ਉਸ ਸਮੇਂ ਨੂੰ ਤੱਕਿਆ ਨਾ, ਉਹਨਾਂ ਤੋਂ ਕਦੇ ਪੁੱਛਿਓ ਕੋਲ ਬੈਠ ਕੇ। ਸਹੀ ਲਹਿਰਾਂ ਨੂੰ ਬਦਨਾਮ ਕਰਨ ਦੇ ਲਈ ਸਰਕਾਰਾਂ ਨੇ ਬੰਦੇ ਛੱਡਤੇ ਸੀ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੋ, ਸ਼ਰੇਆਮ ਲੁੱਟੋ, ਘਰਾਂ 'ਚ ਲੁੱਟਾਂ ਖੋਹਾਂ ਕਰੋ, ਲਹਿਰਾਂ ਬਦਨਾਮ ਹੋਣ, ਲੋਕਾਂ ਦਾ ਇਹਨਾਂ ਤੋਂ ਵਿਸ਼ਵਾਸ ਉੱਠ ਜੇ। ਇੱਦਾਂ ਦੇ ਕੰਮ ਵੀ ਸਰਕਾਰਾਂ ਨੇ ਚਲਾਏ ਸੀ। ਆਖਰਕਾਰ ਉਹਨਾਂ ਲੋਕਾਂ ਨੇ ਜੋ ਕੀਤਾ ਸੀ ਉਹ ਸਿਰਫ ਇੱਕ ਸਮੇਂ ਦੀ ਨਜ਼ਾਕਤ ਸੀ ਜੋ ਹੋਇਆ, ਤੇ ਆਖਰਕਾਰ ਚਲੋ ਮਾੜਾ ਹੋਇਆ, ਪਰ ਇਹਦੇ ਪਿੱਛੇ ਕਾਰਨ ਕੀ ਰਹੇ? ਹਾਲਾਂਕਿ ਕਾਰਨ ਇਹੋ ਕਹੇ ਜਾਂਦੇ ਨੇ ਵੀ ਜਿਹੜੇ ਨਾਲ ਦੇ ਗਾਇਕ ਸੀ, ਕਲਾਕਾਰ ਸੀ, ਉਹਨਾਂ ਦੀ ਮਿਲੀ ਭੁਗਤ ਸੀ, ਉਹਨਾਂ ਨੇ ਮਰਵਾਤਾ ਤੇ ਆਖਰ ਨਾਂ ਪੈ ਗਿਆ ਉਹਨਾਂ ਸਿੰਘਾਂ ਦਾ, ਤੇ ਜਿਨ੍ਹਾਂ ਸਿੰਘਾਂ ਨੇ ਕਦੇ ਚਮਕੀਲੇ ਵੱਲ ਤੱਕਿਆ ਵੀ ਨਹੀਂ ਸੀ। ਹਾਂ ਠੀਕ ਹੈ, ਮਿਲੇ ਜ਼ਰੂਰ ਸੀ, ਉਹਨਾਂ ਸਮੇਂ ਦੀ ਨਜ਼ਾਕਤ ਸੀ, ਉਸ ਵਕਤ ਕਿਹਾ ਜ਼ਰੂਰ ਸੀ ਭਾਈ ਇੰਜ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਕਰਨਾ, ਤੇ ਠੀਕ ਹੈ ਹਦਾਇਤਾਂ ਸੀ ਜਾਰੀ ਕੀਤੀਆਂ ਗਈਆਂ, ਪਰ ਕਹਿੰਦੇ ਮੰਨੀਆਂ ਵੀ ਗਈਆਂ, ਪਰ ਉਸ ਬੰਦੇ ਨੇ ਮੰਨੀਆਂ ਨਹੀਂ। ਉਹ ਕਹਿੰਦਾ ਮੈਂ ਨਹੀਂ ਮੰਨਦਾ ਜਾਂ ਮੈਨੂੰ ਡਰ ਨਹੀਂ ਹੈਗਾ, ਮੈਂ ਨਹੀਂ ਕਰਦਾ ਜੋ ਕਰਨਾ, ਮੈਂ ਆਪਣਾ ਮਨਮਰਜ਼ੀ ਦਾ ਕਰੂੰਗਾ ਜੋ ਕਰਨਾ। ਉਹਨੇ ਗੰਦੇ ਗੀਤ ਗਾਉਣੇ ਇੱਕ ਵਾਰ ਬੰਦ ਕਰਤੇ, ਫਿਰ ਗਾਏ ਵੀ। ਚਲੋ ਉਹ ਇੱਕ ਸਮਾਂ ਸੀ ਜੋ ਗੁਜ਼ਰ ਗਿਆ, ਪਰ ਸਾਡੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕੁਝ ਚੀਜ਼ਾਂ ਨੂੰ ਬਦਨਾਮ ਕਰਨ ਦੇ ਲਈ ਜਾਣ ਬੁੱਝ ਕੇ ਸ਼ੁਰਲੀਆਂ ਛੱਡੀਆਂ ਗਈਆਂ। ਸੋ ਅੱਜ ਸਾਡੇ ਲੋਕ ਇਹੋ ਹੀ ਨੇ ਵੀ ਉਹਨਾਂ ਸਿੰਘਾਂ ਨੇ ਮਾਰਤਾ ਜੀ, ਐਂ ਮਾਰਤਾ ਜੀ। ਉਹ ਇੱਕ ਸਮਾਂ ਸੀ, ਜਨੂੰਨ ਸੀ, ਉਹ ਗੁਜ਼ਰ ਗਿਆ। ਹੁਣ ਅੱਗੇ ਵਾਸਤੇ ਸੋਚੋ, ਠੀਕ ਹੈ ਬਾਇਓਪਿਕ ਬਣ ਗਈ, ਤੁਸੀਂ ਵੇਖ ਲਓ, ਨਜ਼ਾਰਾ ਲਓ, ਠੀਕ ਹੈ, 2-3 ਘੰਟੇ ਦੀ ਫਿਲਮ ਹੁੰਦੀ ਹੈ, ਠੀਕ ਹੈ, ਦੇਖ ਲਿਆ। ਐਵੇਂ ਵਾਧੂ ਦੀਆਂ ਵਿਚਾਰਾਂ 'ਚ ਕਾਹਨੂੰ ਪੈਣ ਦੀ ਲੋੜ ਹੈ, ਮਸਲੇ ਹੋਰ ਵੀ ਬਹੁਤ ਆ ਸਾਡੇ ਕੋਲੇ, ਉਹਨਾਂ ਤੇ ਧਿਆਨ ਦਈਏ, ਇਹੋ ਜਿਹੀਆਂ ਚੀਜ਼ਾਂ ਦੇ ਵਿੱਚੋਂ ਨਿਕਲੀਏ ਤੇ ਇਹੋ ਜਿਹੀਆਂ ਚੀਜ਼ਾਂ ਦੇ ਵਿੱਚੋਂ ਬਾਹਰ ਆਈਏ। ਲੋੜ ਹੈ ਸਾਨੂੰ ਅੱਗੇ ਵੱਲ ਤੱਕਣ ਦੀ, ਸਾਡੀ ਕੌਮ ਨਾਲ ਕੀ ਹੋ ਰਿਹਾ, ਸਾਡੇ ਨਾਲ ਕੀ ਹੋ ਰਿਹਾ, ਸਰਕਾਰਾਂ ਸਾਡੇ ਨਾਲ ਕੀ ਕਰ ਰਹੀਆਂ ਨੇ। ਉਹ ਤਾਂ ਜਿਹੜਾ ਸਮਾਂ ਲੰਘ ਗਿਆ ਉਹਨੂੰ ਮੋੜਿਆ ਨਹੀਂ ਜਾ ਸਕਦਾ। ਜੇ ਮੋੜਿਆ ਜਾ ਸਕਦਾ, ਮੈਂ ਕਹਿੰਦਾ ਗੱਲ ਕਰ ਲਓ, ਆਜੋ ਬਹਿ ਜਾਓ ਮੇਰੇ ਨਾਲ ਤੇ ਆ ਗੱਲ ਕਰੋ ਤੇ ਆਪਾਂ ਸਮਾਂ ਮੋੜਾਂਗੇ। ਨਹੀਂ ਮੋੜਿਆ ਜਾ ਸਕਦਾ ਜੀ, ਸਮਾਂ ਸੀ ਲੰਘ ਗਿਆ। ਪਰ ਮਾੜਾ ਹੋਇਆ, ਠੀਕ ਹੈ, ਇੱਕ ਪਰਿਵਾਰ ਦੇ ਦੋ ਜੀਅ ਚਲੇ ਗਏ, ਬਹੁਤ ਮਾੜਾ ਹੋਇਆ। ਪਰ ਗੱਲ ਇਹ ਸੀ ਵੀ ਠੀਕ ਹੈ, ਜੋ ਸਮਾਂ ਸੀ ਉਹ ਗੁਜ਼ਰ ਗਿਆ, ਪਰ ਕੁਝ ਸਾਜ਼ਿਸ਼ ਦੇ ਤਹਿਤ ਉਸ ਬੰਦੇ ਦਾ ਕਤਲ ਹੋਇਆ। ਮੈਂ ਇਹ ਕਹਿੰਦਾ ਵੀ ਸਿੰਘਾਂ ਨੂੰ ਬਦਨਾਮ ਨਾ ਕੀਤਾ ਜਾਏ। ਅੱਜ ਸਾਡੇ ਲੋਕ ਇੰਝ ਹੀ ਐਂ ਹੁੰਦਾ ਜੀ, ਇਹ ਕਰਾ ਬਿਨਾਂ ਗੱਲ ਤੋਂ ਡਿਬੇਟਾਂ ਚੱਕੀ ਬੈਠੇ ਆ। ਸਮਝੋ ਨਜ਼ਾਕਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।